ਸਾਰੇ ਕਿਸਾਨ ਭਰਾਵਾਂ ਨੂੰ। ਇਹ ਵੀਰ ਆਏ ਨੇ ਆਪਣੇ ਕੋਲ ਘਨੌਰ ਤੋਂ। ਕੀ ਨਾਮ ਆਪਣਾ? ਮਹਿਤਾਬ ਸਿੰਘ, ਮਨਜੋਤ ਸਿੰਘ।
ਮਨਜੋਤ ਸਿੰਘ।
ਇਹ ਆਪਣੇ ਕੋਲੇ ਟਰੈਕਟਰ ਲੈ ਕੇ ਆਏ ਨੇ farmtrac ਸੱਠ, ਪੰਦਰਾਂ ਮਾਡਲ ਹੈ ਨਾ?
ਪੰਦਰਾਂ।
ਪੰਦਰਾਂ ਮਾਡਲ ਹੈ। ਇਹ ਆਪਾਂ ਹੁਣ t 20 ਵਿੱਚ ਕਨਵਰਟ ਕਰਿਆ ਆਪਾਂ ਨੇ, ਇਹ A B C D gear ਲਾਇਆ ਇਹਦੇ। ਇਹ ਬਾਈ ਨਾਲ ਆਪਾਂ ਹੁਣ ਗੱਲਬਾਤ ਕਰਾਉਣੇ ਆ ਕਿਵੇਂ ਦਾ ਕੰਮ ਕਰਨਾ ਨੂੰ। ਹਾਂਜੀ ਵੀਰ ਜੀ।
ਬਹੁਤ ਵਧੀਆ।
ਹਾਂ, ਮਤਲਬ ਆਪਾਂ ਹੁਣ ਕਿਵੇਂ ਟਰੈਕਟਰ ਦੇਖ ਕੇ ਇਹ ਵਧੀਆ ਕੰਮ ਕਰ ਕਿਵੇਂ ਲੱਗਿਆ?
ਵਧੀਆ ਲੱਗਿਆ ਜੀ। ਬਹੁਤ ਵਧੀਆ ਜੀ।
ਤੁਸੀਂ ਮਤਲਬ ਕਿਵੇਂ ਸਾਡੇ ਕੋਲੇ ਪਹਿਲਾਂ ਕੋਈ ਦੇਖਿਆ ਟਰੈਕਟਰ ਚੱਲਦਾ?
ਪਹਿਲਾਂ ਆਪਣੇ ਪਿੰਡ ਦੇ ਲਵੇ ਚੱਲਦਾ ਜੀ, ਚਾਂਗਲੀ ਪਿੰਡ।
ਠੀਕ ਹੈ, ਚਾਂਗਲੀ।
ਹਾਂਜੀ।
ਠੀਕ ਹੈ ਜੀ, ਵਧੀਆ ਚੱਲਦਾ ਉਹ?
ਹਾਂਜੀ ਹਾਂ, ਵਧੀਆ ਚੱਲਦਾ।
ਕਿੰਨਾ ਟਾਈਮ ਹੋ ਗਿਆ ਉਹਨੂੰ ਹੋਏ ਨੂੰ?
ਉਹਨੂੰ ਹੋ ਗਏ ਜੀ ਚਾਰ ਪੰਜ ਸਾਲ।
ਚਾਰ ਪੰਜ ਸਾਲ ਤੋਂ ਮਤਲਬ ਓਕੇ ਚੱਲ ਰਿਹਾ। ਵੀਰ ਉਹ ਮਤਲਬ ਦੇਖ ਕੇ ਟਰੈਕਟਰ ਫੇਰ ਆਪਣੇ ਕੋਲ ਆਏ ਨੇ ਵਿਸ਼ਵਾਸ ਕਰਕੇ। ਬਹੁਤ ਧੰਨਵਾਦ ਵੀਰਾਂ ਦਾ ਇਹਨਾਂ ਦਾ। ਹੁਣ ਆਪਾਂ ਟਰੈਕਟਰ ਤੁਹਾਨੂੰ ਚਲਾ ਕੇ ਦਿਖਾਉਣੇ ਆ ਤੇ ਸਪੀਡਾਂ ਦੇ ਵਿੱਚ ਕੀ ਕੀ ਸਪੀਡਾਂ ਬਣਾਈਆਂ ਨੇ ਇਹਦੀਆਂ। ਆਹ ਲੀਵਰ ਦਿਖਾ ਦੇ ਨਾਲ ਜਾ। ਆਹ ਲੀਵਰ ਬਣਾ ਕੇ ਲਾਇਆ t 20 ਵਾਲਾ ਆਪਣੇ ਦੇ, ਤੇ ਕੋਈ ਇਹਦੀ ਕੱਟ ਵੱਢ ਨਹੀਂ ਬਾਡੀ ਦੀ ਕੋਈ ਵੀ ਕਿਸ ਤਰ੍ਹਾਂ ਦੀ, ਬਸ ਆਹ ਪਲੇਟ ਵਿੱਚ ਲੀਵਰ ਲੱਗ ਜਾਂਦਾ। ਇਹ ਪਲੇਟ ਵਾਧੂ ਹੁੰਦੀ ਆ ਖਾਲੀ ਉਰੇ, ਤੇ ਆ ਇਹਨੂੰ ਮਤਲਬ ਸ਼ਿਫਟ ਕਰਨਾ ਆਪਣੇ ਪਿੱਛੇ ਨੂੰ ਜਦੋਂ ਸਲੋ ਕਰਨਾ, ਇਧਰੋਂ ਹਾਈ ਲੋ ਦੋਏ ਮਤਲਬ ਲਾ ਕੇ ਉਹੋ ਜਿਹੀ ਸਪੀਡ ਬਣਾਊਗਾ। ਵੀਹ ਸਪੀਡਾਂ ਵਿੱਚ ਤਿਆਰ ਹੋ ਜਾਊਗਾ ਇਹ। ਹੁਣ ਬਾਕੀ ਚਲਾ ਕੇ ਦਿਖਾ ਦਿੰਦੇ ਆਪਾਂ। ਇੱਕ ਵਾਰ ਕੈਮਰਾ ਉਹ ਕਰ ਲੈ ਬੰਦ।
ਇਹ ਹੁਣ ਪਹਿਲੇ ਲੋ ਆ ਜੀ ਕੰਪਨੀ ਵਾਲੇ 'ਚ। ਪਹਿਲਾ ਲੋ ਕੰਪਨੀ ਦਾ, ਇਹ ਦੇਖ ਲਓ ਤੋਰਾ। ਇਹ ਦੂਜਾ, ਇਹ ਦੂਏ ਲੋ 'ਚ ਆ ਗਿਆ ਜੀ। ਤੀਜਾ ਲੋ ਕੰਪਨੀ ਦਾ, ਚੌਥਾ ਲੋ ਆ ਗਿਆ ਜੀ ਇਹ। ਹੁਣ ਇਹ ਆਪਣਾ ਜਿਹੜਾ ਸੁੱਕੀ ਮਿਸਤਰੀ ਨੇ ਲਾਇਆ ਜੀ ਆਪਣਾ ਆਪਣਾ ਲੋ ਸਪੈਸ਼ਲ ਗੇਅਰ, ਹੁਣ ਉਹ 'ਚ ਚੱਲੂਗਾ।
ਕਿਹੜਾ ਲੀਵਰ ਪਹਿਲੇ ਦਿਖਾਉਣਾ?
ਇਹ ਪਹਿਲੇ ਲੋ ਚਲੋ ਜਿਹੜਾ ਜੀ ਲਾਇਆ ਆਪਾਂ ਨੇ, ਬਹੁਤ ਹੀ ਸਲੋ ਹੋ ਗਿਆ ਤੋਰਾ। ਤੇ ਦੂਜੇ 'ਚ ਆ ਗਿਆ ਜੀ, ਤੀਜਾ ਲੋ, ਚੌਥਾ ਲੋ ਜੀ। ਬਹੁਤ ਹੀ ਜ਼ਿਆਦਾ ਸਲੋ ਹੋ ਗਿਆ ਆ।
ਹੁਣ ਕੰਪਨੀ ਵਾਲਾ ਹਾਈ ਹੈ ਵੀਰੇ, ਜਿਹੜਾ ਆਪਣਾ ਮਿਸਤਰੀ ਨੇ ਲਾਇਆ ਵਾ ਉਹ ਲੋ ਚ ਆ। ਹੁਣ ਪਹਿਲੇ ਲੋ ਚ ਹੈ, ਪਹਿਲਾ ਮੀਡੀਅਮ ਮੰਨ ਕੇ ਚੱਲੋ ਇਹਨਾਂ ਦਾ। ਦੂਜੇ 'ਚ ਆ ਗਿਆ ਜੀ, ਇਹ ਤੀਜਾ ਆ ਗਿਆ ਜੀ, ਇਹ ਚੌਥਾ ਆ ਗਿਆ ਜੀ।
ਹਾਂਜੀ, ਇਹ ਟਰੈਕਟਰ ਆਪਣਾ ਹੁਣ ਤਿਆਰ ਹੋ ਗਿਆ ਰੈਡੀ। ਸੁਪਰ ਸੀਡਰ ਚਲਾਓ ਇਹਨੂੰ, ਜਿਹੜੇ ਮਰਜ਼ੀ ਕੰਮ ਤੇ, ਰੀਪਰ ਤੇ ਹਨਾ, ਮੱਕੀ ਵਾਲੀ ਮਸ਼ੀਨ ਤੇ, ਕਿਤੇ ਵੀ ਆਪਾਂ ਚਲਾ ਸਕਦੇ ਹਾਂ, ਇਹੋ ਜਿਹਾ ਕੰਮ ਹੈਗਾ ਉਹਦਾ ਯੂਜ਼ ਕਰ ਸਕਦੇ ਹਾਂ। ਗੇਅਰ ਦੀ ਫੁੱਲ ਗਾਰੰਟੀ ਆ ਆਪਣੀ, ਇੱਕ ਸਾਲ ਦੀ ਆਪਾਂ ਸਭ ਨੂੰ ਲਿਖ ਕੇ ਦਿੰਦੇ ਹਾਂ। ਤੇ ਬਾਕੀ ਹੁਣ ਦੇਖ ਕੇ ਵੀਰ, ਚਾਰ ਪੰਜ ਸਾਲ ਹੋ ਗਏ ਟਰੈਕਟਰ ਚੱਲਦੇ ਨੂੰ, ਉਹਨਾਂ ਕੋਲ ਕੋਈ ਸਮੱਸਿਆ ਨਹੀਂ, ਤਾਂ ਹੀ ਆਪਣੇ ਕੋਲ ਦੁਬਾਰਾ ਆਏ ਨੇ। ਤੇ ਹੁਣ ਟਰੈਕਟਰ ਮਤਲਬ ਪੂਰਾ ਰੈਡੀ ਆ, ਸਾਰਾ ਓਕੇ ਓਕੇ। ਹੁਣ ਇੱਕ ਸਾਲ ਦੀ ਨੂੰ ਗਾਰੰਟੀ ਆਪਾਂ ਬਾਈ ਨੂੰ ਲਿਖ ਕੇ ਦੇਵਾਂਗੇ, ਨਾਲ ਬਕਾਇਦਾ ਕਾਰਡ ਬਣਾਉਣੇ ਆ। Dhiman_tractor A B C, Janoda Kalan, ਜ਼ਿਲ੍ਹਾ ਪਟਿਆਲਾ, ਇਹ ਆਪਣੇ ਵਰਕਸ਼ਾਪ ਦਾ ਐਡਰੈਸ ਹੈ। ਸੋ ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਓਕੇ ਜੀ।